ਮੌਸਮ ਦੀ, ਜਿਸ ਤਰ੍ਹਾਂ ਦੇ ਨਾਲ ਕੁਝ ਦਿਨ ਪਹਿਲਾਂ ਮੌਸਮ ਅਚਾਨਕ ਬਦਲਿਆ ਸੀ, ਤੇਜ਼ ਹਵਾਵਾਂ, ਮੀਂਹ, ਝੱਖੜ, ਤੂਫਾਨ, ਜਿਸ ਦੇ ਚਲਦਿਆਂ ਜਾਨ ਮਾਲ ਦਾ ਨੁਕਸਾਨ ਵੀ ਹੋਇਆ ਸੀ। ਸੋ ਪੰਜਾਬ ਦੇ ਸਾਰੇ ਤੇਈ ਜ਼ਿਲ੍ਹਿਆਂ 'ਚ ਅੱਜ ਇੱਕ ਵਾਰ ਮੁੜ ਤੋਂ ਮੌਸਮ ਦਾ ਵੱਡਾ ਅਲਰਟ ਸਾਹਮਣੇ ਆਇਆ। ਮੌਸਮ ਵਿਭਾਗ ਵੱਲੋਂ ਤੇਜ਼ ਤੂਫਾਨ ਤੇ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਦੱਸਦੇ ਕਿ ਪੰਜਾਬ ਵਿੱਚ ਪੰਜਾਹ ਤੋਂ ਸੱਠ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਅੱਜ ਚੰਡੀਗੜ੍ਹ ਵਿੱਚ ਤੂਫਾਨ ਅਤੇ ਮੀਂਹ ਦਾ ਅਲਰਟ ਵੀ ਜਾਰੀ ਕੀਤਾ ਗਿਆ। ਇੱਕ ਜੂਨ ਤੱਕ ਪੰਜਾਬ ਵਿੱਚ ਤੂਫਾਨ ਤੇ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਸੋ ਅਜਿਹੇ ਵਿਚਕਾਰ ਲੋਕਾਂ ਨੂੰ ਇਹਤਿਆਤ ਵਰਤਣ ਲਈ ਵੀ ਕਿਹਾ ਜਾ ਰਿਹਾ ਹੈ। ਸੋ ਮੌਸਮ ਵਿਭਾਗ ਵੱਲੋਂ ਤੇਜ਼ ਤੂਫਾਨ ਤੇ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ। ਪੰਜਾਬ ਵਿੱਚ ਪੰਜਾਹ ਤੋਂ ਸੱਠ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾਵਾਂ ਜੋ ਨੇ ਉਹ ਚੱਲ ਸਕਦੀਆਂ ਨੇ, ਜਿਸ ਨਾਲ ਮੌਸਮ ਵਿਭਾਗ ਵੱਲੋਂ ਇੱਥੇ ਅਲਰਟ ਜਾਰੀ ਕੀਤਾ ਗਿਆ ਹੈ। ਚੰਡੀਗੜ੍ਹ ਦੇ ਵਿੱਚ ਵੀ ਤੂਫਾਨ ਅਤੇ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਮੀਂਹ ਨਾਲ ਪੰਜਾਬ ਦੇ ਲੋਕਾਂ ਨੂੰ ਹਾਲਾਂਕਿ ਗਰਮੀ ਤੋਂ ਵੱਡੀ ਰਾਹਤ ਮਿਲੇਗੀ। ਇੱਕ ਜੂਨ ਤੱਕ ਪੰਜਾਬ ਵਿੱਚ ਤੂਫਾਨ ਤੇ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ। ਦੱਸ ਦਈਏ ਕਿ ਕੱਲ ਤੋਂ ਸੋ ਕੱਲ ਤੋਂ ਇੱਕ ਜੂਨ ਤੱਕ ਪੰਜਾਬ ਵਿੱਚ ਤੂਫਾਨ ਦਾ ਅਸਰ ਕੁਝ ਹੀ ਜ਼ਿਲ੍ਹਿਆਂ ਵਿੱਚ ਰਹੇਗਾ। ਮੀਂਹ ਨਾਲ ਪੰਜਾਬ ਦੇ ਲੋਕਾਂ ਨੂੰ ਗਰਮੀ ਤੋਂ ਰਾਹਤ ਵੱਡੀ ਮਿਲੇਗੀ। ਚੌਵੀ ਮਈ ਨੂੰ ਪੰਜਾਬ ਵਿੱਚ ਤੂਫਾਨ ਅਤੇ ਮੀਂਹ ਨੇ ਭਾਰੀ ਤਬਾਹੀ ਮਚਾਈ ਸੀ। ਹਰਿਆਣਾ ਦੇ ਨੌਂ ਜ਼ਿਲ੍ਹਿਆਂ ਵਿੱਚ ਵੀ ਤੂਫਾਨ ਤੇ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਸੋ ਚੌਵੀ ਮਈ ਨੂੰ ਵੀ ਜਿਸ ਕਦਰ ਤੂਫਾਨ ਆਇਆ ਸੀ, ਉਸ ਤੋਂ ਬਾਅਦ ਖਾਸਾ ਤੂਫਾਨ ਦੇ ਚਲਦਿਆਂ ਵੱਡਾ ਅਸਰ ਦੇਖਣ ਨੂੰ ਮਿਲਿਆ ਸੀ। ਰਾਜਸਥਾਨ ਦੇ ਦਿੱਲੀ ਵਿੱਚ ਵੀ ਅਗਲੇ ਤਿੰਨ ਦਿਨ ਮੀਂਹ ਤੇ ਹਨੇਰੀ ਦਾ ਅਲਰਟ ਜਾਰੀ ਕੀਤਾ ਗਿਆ ਹੈ। ਹਿਮਾਚਲ ਪ੍ਰਦੇਸ਼ ਤੋਂ ਸੈਲਾਨੀਆਂ ਦੇ ਲਈ ਚੰਗੀ ਖਬਰ ਪਰ ਜ਼ਰੂਰ ਸਾਹਮਣੇ ਆਈ ਹੈ। ਇੱਥੇ ਮੌਸਮ ਜਿਹੜਾ ਹੈ ਖੁਸ਼ਗਵਾਰ ਹੋਏਗਾ ਔਰ ਕੁੱਲੂ ਮਨਾਲੀ ਵਿੱਚ ਤਾਜ਼ਾ ਬਰਫ਼ਬਾਰੀ ਹੋਈ ਹੈ, ਜਿਸ ਨਾਲ ਜਿਹੜੇ ਸੈਲਾਨੀ ਉੱਥੇ ਘੁੰਮਣ ਗਏ ਨੇ ਉਹਨਾਂ ਲਈ ਇੱਕ ਚੰਗੀ ਖਬਰ ਹੈ, ਕਿਉਂਕਿ ਜਿਹੜੇ ਸੈਲਾਨੀ ਪਹਾੜਾਂ ਤੇ ਜਾਂਦੇ ਨੇ ਯਕੀਨਨ ਚੰਗੇ ਮੌਸਮ ਔਰ ਜੇ ਬਰਫ਼ਬਾਰੀ ਹੋ ਜਾਏ ਤਾਂ ਉਹ ਇੱਕ ਵੱਡਾ ਉਹਨਾਂ ਦੇ ਲਈ ਇੱਕ ਸੰਕੇਤ ਰਹਿੰਦਾ ਹੈ। ਸੋ ਮੌਸਮ ਵਿਭਾਗ ਵੱਲੋਂ ਫਿਲਹਾਲ ਤੇਜ਼ ਤੂਫਾਨ ਤੇ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ।
यहाँ अभी कल का हमने देखा तो काफ़ी हाई टेम्परेचर था। आज सुबह उठे तो हमने देखा ये चारों तरफ धुआं धुआं सा कैसे मतलब हो रहा है, तो हमें लगा कि शायद वापस से कोई बमबारी कुछ हुआ नहीं है। बाहर निकल के देखा तो लगा कि काफ़ी धूल भरी आंधियाँ चल रही हैं और टेम्परेचर भी आज मॉर्निंग में तो काफ़ी डाउन था और ऐसे बिल्कुल धुआं धुआं सा दिख रहा है, कुछ बहुत ज़्यादा नियर बाई का भी थोड़ा भी डिस्टेंस में दिख नहीं रहा है। आज तो सुबह सुबह मॉर्निंग में भी सूरज दिखाई नहीं दे रहा।
कुल्लू जिला का सरची गांव है, इसमें अभी ताज़ा बर्फबारी, जो ऊंची पहाड़ियों में ताज़ा बर्फबारी होने के कारण टेम्परेचर थोड़ा सा गिर गया है, जिससे लोगों को गर्मी से थोड़ी सी राहत मिली है। निचले क्षेत्रों में जो गर्मी से बढ़ रही थी, यहाँ मौसम अनुकूल ही रहता है।
ਸੋ ਕੁੱਲੂ ਕੁੱਲੂ ਮਨਾਲੀ ਦੇ ਵਿੱਚ ਵੀ ਤਾਜ਼ਾ ਬਰਫ਼ਬਾਰੀ ਹੋਈ ਹੈ। ਸੋ ਇੱਥੇ ਅਲਰਟ ਜਿਹੜਾ ਹੈ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਹੈ। ਹਰਪ੍ਰੀਤ ਬੰਦਿਸ਼ਾ ਸਾਡੇ ਨਾਲ ਜੁੜੇ ਨੇ। ਹਰਪ੍ਰੀਤ, ਜਿਸ ਤਰ੍ਹਾਂ ਦੇ ਨਾਲ ਕੁਝ ਦਿਨ ਪਹਿਲਾਂ ਜੋ ਤੇਜ਼ ਤੂਫਾਨ, ਮੀਂਹ, ਝੱਖੜ ਪੰਜਾਬ ਸਮੇਤ ਹਰਿਆਣਾ, ਦਿੱਲੀ, ਐਨਸੀਆਰ ਦੇਖਣ ਨੂੰ ਮਿਲਿਆ ਸੀ, ਜਾਨ ਮਾਲ ਦਾ ਵੀ ਨੁਕਸਾਨ ਹੋਇਆ ਸੀ, ਇੱਕ ਵਾਰ ਫਿਰ ਮੌਸਮ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ।
ਦੇਖੋ, ਲਗਾਤਾਰ ਜਿਸ ਤਰੀਕੇ ਨਾਲ ਮੌਸਮ ਬਦਲ ਰਿਹਾ, ਉਸ ਨੂੰ ਲੈ ਕੇ ਜਿਹੜੀ ਕਿਹਾ ਜਾ ਰਿਹਾ ਕਿ ਵੈਸਟਰਨ ਡਿਸਟਰਬੈਂਸ ਦੇ ਚੱਲਦੇ ਇਹ ਸਾਰੀ ਚੀਜ਼ਾਂ ਹੋ ਰਹੀਆਂ ਨੇ, ਉਸੇ ਦੇ ਚੱਲਦੇ ਹੀ ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਤੇ ਯੈਲੋ ਅਲਰਟ ਜਿਹੜਾ ਖਾਸ ਤੌਰ ਤੇ ਉਹ ਸ਼ੁੱਕਰਵਾਰ ਵਾਸਤੇ ਵੀ, ਹਾਲਾਂਕਿ ਅੱਜ ਵਾਸਤੇ ਵੀ ਅਲਰਟ ਹੈਗਾ ਕਿ ਅੱਜ ਵੀ ਤੇਜ਼ ਹਨੇਰੀ ਜਿਹੜਾ ਝੱਖੜ ਹੈ ਉਹ ਅੱਜ ਆ ਸਕਦਾ, ਲੇਕਿਨ ਜਿਸ ਤਰੀਕੇ ਨਾਲ ਪਿਛਲੇ ਦਿਨੀ ਅਸੀਂ ਦੇਖਣ ਨੂੰ ਮਿਲਿਆ, ਖਾਸ ਤੌਰ ਤੇ ਦਿੱਲੀ ਐਨਸੀਆਰ ਦੇ ਵਿੱਚ ਤੇਜ਼ ਰਫ਼ਤਾਰ ਨਾਲ ਹਵਾਵਾਂ ਚੱਲੀਆਂ, ਲਗਭਗ ਅੱਸੀ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲੀਆਂ ਸੀ ਤੇ ਉਸ ਦੇ ਨਾਲ ਵੱਡਾ ਨੁਕਸਾਨ ਵੀ ਨਜ਼ਰ ਆਇਆ, ਲੋਕਾਂ ਦੀ ਜਾਨ ਮਾਲ ਦੇ ਆਫਤ ਵੀ ਇੱਕ ਵਾਰੀ ਨਜ਼ਰ ਆਉਂਦੀ ਜਿਹੜੀ ਹੈ ਉਹ ਆਈ। ਫਿਲਹਾਲ ਜਿਹੜਾ ਇੱਕ ਵਾਰੀ ਫਿਰ ਤੋਂ ਜਿਹੜਾ ਮੌਸਮ ਵਿਭਾਗ ਹੈ ਉਹਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਕਿ ਇੱਕ ਵਾਰੀ ਫਿਰ ਦਿੱਲੀ ਐਨਸੀਆਰ ਦੇ ਸਣੇ ਹੀ ਪੂਰੇ ਉੱਤਰ ਭਾਰਤ ਦੇ ਵਿੱਚ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਲੇਕਿਨ ਦਿੱਲੀ ਵਾਲਿਆਂ ਵਾਸਤੇ ਖਾਸੀ ਚਿੰਤਾ ਹੈ ਕਿ ਜਿਵੇਂ ਹੀ ਮੀਂਹ ਦੇ ਨਾਲ ਹਨੇਰੀ ਝੱਖੜ ਆਉਂਦਾ, ਉਸ ਦੇ ਨਾਲ ਸੜਕਾਂ ਦੇ ਉੱਤੇ ਟ੍ਰੈਫਿਕ, ਪਾਣੀ ਭਰਨਾ, ਇਹ ਆਮ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ। ਪਿਛਲੇ ਦਿਨੀ ਵੀ ਜਿਸ ਤਰੀਕੇ ਨਾਲ ਹੋਇਆ, ਖਾਸ ਤੌਰ ਤੇ ਲੁਟੀਅੰਸ ਦੇ ਵਿੱਚ ਪਾਣੀ ਭਰਨਾ, ਦਰਖਤ ਡਿੱਗ ਪਏ, ਬਿਜਲੀ ਦੇ ਜਿਹੜੇ ਖੰਭੇ ਸਨ ਉਹ ਡਿੱਗ ਪਏ ਤੇ ਉਹ ਇੱਕ ਵੱਡੀ ਚੀਜ਼ ਰਹੀ। ਦੂਸਰੇ ਪਾਸੇ ਇਹ ਕਿਹਾ ਜਾ ਰਿਹਾ ਹੈ ਕਿ ਅਗਲੇ ਆਉਣ ਵਾਲੇ ਸੱਤ ਦਿਨਾਂ ਤੱਕ ਕੋਈ ਵੀ ਲੂ ਚੱਲਦੀ ਹੋਈ ਨਜ਼ਰ ਨਹੀਂ ਆਏਗੀ। ਲੇਕਿਨ ਵੱਡਾ ਸਵਾਲ ਇਹ ਹੈ ਕਿ ਆਖਰ ਮੌਸਮ ਇਸ ਤਰੀਕੇ ਨਾਲ ਕਿਉਂ ਇੰਨੀ ਤਬਦੀਲੀ ਆ ਰਹੀ ਹੈ?
ਜੀ
ਕਿ ਇਹ ਜਿਹੜਾ ਕਲਾਈਮੇਟ ਚੇਂਜ ਹੋ ਰਿਹਾ ਤੇ ਗਲੋਬਲ ਵਾਰਮਿੰਗ, ਉਹਦਾ ਅਸਰ ਹੈ?
ਬਿਲਕੁਲ, ਮਈ ਮਹੀਨੇ ਦੇ ਵਿੱਚ ਹੀ ਜਿਸ ਤਰ੍ਹਾਂ ਦੇ ਨਾਲ ਬਰਸਾਤ ਦੇਖਣ ਨੂੰ ਮਿਲੀ ਹੈ ਔਰ ਜਿਸ ਤਰ੍ਹਾਂ ਦੇ ਨਾਲ ਮੌਸਮ ਰਿਹਾ, ਇਹ ਅਮੂਮਨ ਜਿਹੜਾ ਮੌਨਸੂਨ ਜਦੋਂ ਆਉਂਦਾ ਹੈ ਔਰ ਮੌਨਸੂਨ ਦਾ ਔਨਸੈਟ ਵੀ ਜਿਹੜਾ ਹੈ ਜਲਦੀ ਆਉਣ ਦਾ ਜਿਹੜਾ ਅੰਦਾਜ਼ਾ ਲਗਾਇਆ ਜਾ ਰਿਹਾ ਇੱਥੇ।
ਹਾਂ ਬਿਲਕੁਲ, ਦੇਖੋ ਲਗਾਤਾਰ ਜਿਸ ਤਰੀਕੇ ਦੇ ਨਾਲ ਇਹ ਮੌਸਮ ਬਦਲ ਰਹੇ ਨੇ, ਇਸ ਨੂੰ ਲੈ ਕੇ ਜਾਣਕਾਰ ਇਹ ਮੰਨ ਰਹੇ ਨੇ ਕਿ ਕੀ ਇਹ ਗਲੋਬਲ ਵਾਰਮਿੰਗ ਦਾ ਅਸਰ ਹੈ ਜਾਂ ਫਿਰ ਇਸ ਵਾਰੀ ਜਿਹੜਾ ਮੌਨਸੂਨ ਹੈ ਉਹ ਛੇਤੀ ਐਕਟਿਵ ਹੋ ਗਿਆ। ਪਿਛਲੇ ਦਿਨਾਂ 'ਚ ਅਸੀਂ ਦੇਖ ਰਹੇ ਹਾਂ ਕਿ ਜਿਹੜਾ ਮੌਨਸੂਨ ਹੈ ਉਹ ਭਾਰਤ ਦੇ ਦੱਖਣੀ ਭਾਰਤ ਦੇ ਜਿਹੜੇ ਰਾਜ ਨੇ ਉੱਥੇ ਛੇਤੀ ਇਸ ਵਾਰੀ ਐਕਟਿਵ ਹੁੰਦਾ ਹੋਇਆ ਨਜ਼ਰ ਆ ਰਿਹਾ।
ਜੀ
ਲੇਕਿਨ ਜਿਸ ਤਰੀਕੇ ਦੇ ਨਾਲ ਇਹ ਹਨੇਰੀ ਝੱਖੜ ਆ ਰਹੇ ਨੇ, ਇਸ ਦਾ ਕਾਰਨ ਮੰਨਿਆ ਜਾ ਰਿਹਾ ਕਿ ਜਿਹੜਾ ਵੈਸਟਰਨ ਡਿਸਟਰਬੈਂਸ ਹੈ ਉਸ ਦੇ ਚੱਲਦਿਆਂ ਹੀ ਇਹ ਜਿਹੜੇ ਇਸ ਵਾਰ ਜ਼ਿਆਦਾ ਹਨੇਰੀ ਝੱਖੜ ਆ ਰਹੇ ਨੇ, ਉਸ ਦਾ ਕਾਰਨ ਵੈਸਟਰਨ ਡਿਸਟਰਬੈਂਸ ਹੈ। ਹੁਣ ਸਵਾਲ ਵੱਡਾ ਇਹ ਹੈ ਕਿ ਲੋਕ ਆਪਣਾ ਧਿਆਨ ਰੱਖਣ, ਜੇਕਰ ਤੇਜ਼ ਹਵਾ ਹੈ ਤੇ ਦਰਖਤਾਂ ਤੋਂ ਥੋੜ੍ਹਾ ਦੂਰ ਰਿਹਾ ਜਾਏ, ਇੱਕ ਸੇਫ ਸ਼ੈਲਟਰ ਵੇਖਿਆ ਜਾਏ ਜਿੱਥੇ ਕਿ ਆਪਣਾ ਬਚਾਅ ਕੀਤਾ ਜਾ ਸਕੇ, ਤੇ ਜੇਕਰ ਮੀਂਹ ਪੈਂਦਾ ਹੈ ਤੇ ਜਿਹੜੀਆਂ ਪਾਣੀ ਭਰਨ ਵਾਲੀਆਂ ਜਗ੍ਹਾ ਨੇ ਉਹਨਾਂ ਤੋਂ ਲੋਕ ਦੂਰ ਰਹਿਣ। ਖਾਸ ਤੌਰ ਤੇ ਦਿੱਲੀ ਦੇ ਵਿੱਚ ਜਿਸ ਤਰੀਕੇ ਨਾਲ ਦੇਖਿਆ ਕਿ ਮਿੰਟੋ ਬ੍ਰਿਜ ਜਾਂ ਹੋਰ ਜਿਹੜੇ ਕੁਝ ਇਲਾਕੇ ਸਨ ਜਿੱਥੇ ਪਾਣੀ ਭਰਿਆ ਤੇ ਲੋਕਾਂ ਦੀਆਂ ਗੱਡੀਆਂ ਵੀ ਡੁੱਬੀਆਂ ਹੋਈਆਂ ਨਜ਼ਰ ਆਈਆਂ, ਤੇ ਇਸੇ ਕਰਕੇ ਮੰਨਿਆ ਜਾ ਰਿਹਾ ਹੈ ਕਿ ਅੱਜ ਵੀ ਇੱਕ ਵਾਰੀ ਫਿਰ ਦਿੱਲੀ ਵਾਲਿਆਂ ਨੂੰ ਖਰਾਬ ਮੌਸਮ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ ਫਿਲਹਾਲ ਦੀ ਜਾਣਕਾਰੀ ਲਈ। ਸੋ ਇੱਥੇ ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਸਾਰੇ ਤੇਈ ਜ਼ਿਲ੍ਹਿਆਂ 'ਚ ਔਰ ਹਰਿਆਣਾ, ਦਿੱਲੀ, ਐਨਸੀਆਰ ਦੇ ਵਿੱਚ ਵੀ ਮੌਸਮ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ। ਸੋ ਲੋਕ ਵੀ ਜਿਹੜਾ ਹੈ ਇਸ ਨੂੰ ਦੇਖਦਿਆਂ ਹੋਇਆਂ ਥੋੜੀ ਇਹਤਿਆਤ ਜ਼ਰੂਰ ਵਰਤਣ।